ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਕੀ ਹਾਲ ਨੇ? ਘਰ ਪਰਿਵਾਰ ਬਾਈ ਸਾਰਿਆਂ ਦੇ ਘੈਂਟ ਨੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਰਾਤ ਤਾਂ ਬਈ ਬਹੁਤ ਹਨੇਰੇ ਆਇਆ ਦਾਣੇ ਪਾਉਣ ਇਹਨਾਂ ਨੂੰ ਕਬੂਤਰਾਂ ਨੂੰ, ਤੇ ਆਹ ਵੱਡਿਆਂ ਨੂੰ ਤਾਂ ਪਾਈ ਨਹੀਂ ਹੈਗੇ, ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਪਾਈ ਨਹੀਂ ਹੈਗੇ। ਛੋਟਿਆਂ ਨੂੰ ਸੁੱਟ ਗਏ ਥੋੜ੍ਹੇ ਜਿਹੇ ਦਾਣੇ ਬਾਈ, ਤੇ ਵੱਡਿਆਂ ਨੂੰ ਤਾਂ ਮੈਂ ਪਾ ਗਿਆ ਸੀਗਾ। ਵੀਡੀਓ ਬਣਾਈ ਆ ਮੈਂ ਥੋੜ੍ਹੀ ਜਿਹੀ ਐਂ ਤਾਂ, ਪਰ ਮੈਂ ਨਾ ਰਾਤ ਵਿਆਹ ਕਰਕੇ ਯਾਰ ਥੋੜ੍ਹਾ ਚੱਕਰ ਪੈਣ ਕਰਕੇ ਲੇਟ ਹੋ ਗਿਆ, ਤਾਂ ਕਰਕੇ ਆਇਆ ਹੀ ਨਹੀਂ ਗਿਆ ਬਈ ਇੱਧਰ। ਮੈਂ ਜਦੋਂ ਆਇਆ ਵਿਆਹ ਚੋਂ ਸਿੱਧਾ ਇੱਧਰ ਹੀ ਆਇਆ ਬਾਈ। ਪਹਿਲਾਂ ਜਦੋਂ ਮੈਂ ਆਇਆ ਨਾ ਵਿਆਹ ਚੋਂ, ਮੈਂ ਸਿੱਧਾ ਇੱਧਰ ਹੀ ਆਇਆ, ਘਰੇ ਨਹੀਂ ਗਿਆ ਸੀ। ਘਰੇ ਤਾਂ ਮੈਂ ਨੌ ਸਾਢੇ ਨੌ ਵਜੇ ਗਿਆ, ਤੇ ਤਾਂ ਕਰਕੇ ਚੱਕਰ ਪੈਂਦਾ। ਮੈਂ ਕਿਹਾ ਚੱਲ ਫਿਰ ਲਾਈਟ ਕਰ ਦਈਏ ਬਾਹਰਲੀ ਆਪਾਂ ਆਪਣੀ ਬੰਦ, ਦੇਖੀਏ ਆਪਣੇ ਜਾਨਵਰ ਵੀ ਕਿਵੇਂ ਨੇ। ਬੱਚਾ ਬੱਚਾ ਸੈੱਟ ਆ, ਘਰੋਂ ਤੂੜੀ ਲਿਆਉਣੀ ਮੈਂ ਰੋਜ਼ ਭੁੱਲ ਜਾਣਾ ਯਾਰ, ਇੰਨਾ ਅਪਸੈੱਟ ਬੰਦਾ ਮੈਂ, ਰੋਜ਼ ਭੁੱਲ ਜਾਣਾ ਤੂੜੀ। ਕਿਉਂ ਬਈ ਜਿਹੜਾ ਇੱਧਰ ਆ ਬੱਚਾ ਕਾਲੇ ਚੀਨੇ ਵਾਲਾ, ਇਹ ਯਾਰ ਠੰਡ ਮੰਨਦਾ, ਠੰਡ ਲੱਗਦੀ ਇਹਨੂੰ ਥੋੜ੍ਹੀ, ਉਹ ਤਾਂ ਠੀਕ ਬੈਠੇ ਨੇ ਅੰਦਰ, ਤੇ ਉਹ ਤਾਂ ਲੋਟ ਨੇ। ਆਹ ਦੇ ਪਾਣੀ ਵਾਲੀਆਂ ਬਿੱਠਾਂ, ਮਲੱਪ ਵੀ ਨੇ ਨਾ ਅੰਦਰ ਯਾਰ, ਮਲੱਪ ਵੀ ਕਢਾਉਣ ਕੱਢਣਾ ਇਹਨਾਂ ਨੂੰ, ਜੇ ਜੋੜੀ ਪੱਟਾਂਗੇ ਤਾਂ ਮਲੱਪ ਕੱਢਾਂਗੇ, ਹੈਂ ਬਿਨਾਂ ਜੋੜੀ ਪੱਟੇ ਮਲੱਪ ਨਹੀਂ ਨਿਕਲਦੇ। ਬਾਕੀ ਸਫਾਈ ਸਫੂਈ ਕਰ ਲਈਏ ਮਾੜੀ ਜਿਹੀ, ਸੈਟ ਤੇ ਮਾਂਜਾ ਮੂੰਜਾ ਮਾਰ ਲਈਏ। ਤੇ ਦੂਜਾ ਬਈ ਆਪਾਂ ਦੋ ਬੱਚੇ ਤਹਾਂ ਉਠਿਆ ਤੇ ਦੀ ਉਹਨਾਂ ਨੂੰ ਆਪਾਂ ਡੱਕਰ ਦਈਏ। ਚਲੋ ਰੁਕਦੇ ਨਹੀਂ ਹੈਗੇ, ਦੂਰ ਤਹਾਂ ਵਾਲੇ ਮਿਲਦੇ ਨੇ। ਸ਼ੱਕ ਬਈ ਬਸ ਲਾਲ ਰੱਤੇ ਤਾਂ ਬਈ ਲਾਸਟ ਕੱਲ ਲਾਸਟ ਲਾਈ ਤੀ, ਉਹਦਾ ਆਪਾਂ ਬੰਦ ਕਰਤਾ ਹੁਣ। ਬਸ ਇਹਨਾਂ ਇਹਨਾਂ ਨੂੰ ਦੋਨਾਂ ਨੂੰ ਉਡਾਇਆ ਹੁਣ, ਇਹਨਾਂ ਦੀ ਬਸ ਇੱਕ ਕਟਾਈ ਜੀ ਕਰਾਵਾਂਗੇ ਹੋਰ, ਬਸ ਇਹਦਾ ਇਹਨਾਂ ਨੂੰ ਵੀ ਬੰਦ ਕਰ ਦਾਂਗੇ।
ਬਸ ਬਹੁਤ ਆ, ਸਿੱਧੇ ਜਿਹੇ ਆਉਣ ਲੱਗ ਗਏ, ਬਹੁਤ ਆ ਯਾਰ। ਹੁਣ ਬਾਹਲਾ ਉਡਾ ਕੇ ਵੀ ਕੀ ਆ ਬਈ, ਠੰਡਾ ਮੌਸਮ ਠੰਡਾ ਹੁਣ ਆਪਦਾ। ਹੁਣ ਇਹ ਰਸਤਾ ਰੋਜੇ ਤਾਂ ਤਿੰਨ ਚਾਰ ਉਡਾਈਆਂ ਹੋ ਗਈਆਂ ਇਹਦੀਆਂ, ਦੋ ਹੀ ਉਡਾਈਆਂ ਹੋਈਆਂ ਨੇ ਚਿੱਟੇ ਜਿਹੇ ਦੀਆਂ, ਤਾਂ ਕਰਕੇ ਮੈਂ ਕਿਹਾ ਚੱਲ ਰੋਜੇ ਨੂੰ ਵੀ ਨਾਲ ਹੀ ਚਾੜ ਦਈਏ। ਫਿਰ ਇਕੱਲੇ Kabootar ਉਡਾ ਵੀ ਨਹੀਂ, ਵੱਡੇ ਨੂੰ ਵੀ ਨੀ ਉਡਾਉਂਦੇ ਯਾਰ, ਵੱਡੇ ਕਬੂਤਰਾਂ 'ਚ ਵੀ ਕਾਹਨੂੰ ਉਹ ਕਰਨਾ, ਕੰਮ ਖਰਾਬ ਜਿਹਾ ਹੋ ਜਾਂਦਾ, ਕੋਈ ਫਾਇਦਾ ਹੀ ਨਹੀਂ ਹੈਗਾ ਉਹਦਾ। ਮੈਂ ਇੰਨੇ ਉਹਦਾ ਝਾੜੂ ਝੂੜੂ ਮਾਰਨਾ ਮਾੜਾ ਸੈੱਟ ਪੰਜਾਹ ਯਾਰ, ਗੰਦ ਜਿਹਾ ਪਿਆ, ਕੱਲ੍ਹ ਕਮਰਾ ਸਾਫ਼ ਕਰਿਆ ਸੀ ਆਪਾਂ ਹਨਾ, ਉਹਦੇ ਕਰਕੇ ਜੇ। ਤੇ ਪਾਣੀ ਪੂਣੀ ਭਰ ਲਈਏ ਨਿੱਘਾ ਤੇ ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਇੰਨੇ ਇਹਨਾਂ ਨੂੰ ਉੱਡ ਲੈਣ ਦੇ ਆਪਣਿਆਂ ਨੂੰ, ਉੱਡੀ ਲੈਣਗੇ, ਇਹਦਾ ਕੋਈ ਚੱਕਰ ਨਹੀਂ ਇਹਨਾਂ ਦਾ, not matter ਹੈ ਇਹਨਾਂ ਦਾ ਸਿਸਟਮ, ਕੋਈ ਚੱਕਰ ਨਹੀਂ। ਫਿਰਨ ਦੇ ਇਹਨਾਂ ਨੂੰ, ਦੇਣ ਦੇ ਗੇੜੇ, ਸ਼ੌਂਕੀ ਆ ਯਾਰ, ਇਹ ਲਾ ਲਾਂਗੇ ਇਹਨਾਂ ਨੂੰ। ਆਹ ਫਿਰਦੇ ਨੇ ਥੱਪੇ ਮਾਰਦੇ, ਇਹ ਗਿੱਧੀ ਪਾਉਂਦੇ ਨੇ ਤੇਰੇ ਯਾਰ, ਬਾਹਲੇ ਗੱਬੇ ਨੇ। ਆਹ ਫਿਰਦੇ ਰੱਤੇ ਰੱਤੇ ਜਦ ਆ ਮੇਰੇ ਵਾਲਾ ਗਿੱਧੇ ਮਾਰਦਾ ਫਿਰਦਾ, ਉਹ ਫਿਰ ਲੈਣ ਦੇ ਬਈ। ਲਓ ਬਈ, ਲਾ ਲਏ ਆਪਾਂ ਆਪਣੇ ਜਾਨਵਰ ਸਾਰੇ, ਦੋਨੇ ਡਾਏ ਦੀ ਬਚੇ ਜੇ ਥੱਲੇ ਲਾ ਲਏ। ਤੇ ਹੁਣ ਬਸ ਇਹਨਾਂ ਨੂੰ ਆਪਾਂ ਦਾਣੇ ਪਾ ਦਈਏ। ਦਾਣਿਆਂ 'ਚ ਕੀ ਹੈ? ਕਣਕ ਹੈ ਤੇ ਬਈ ਬਾਜਰਾ, ਬਸ ਦੋ ਚੀਜ਼ਾਂ ਨੇ, ਹੋਰ ਆਪਾਂ ਤੀਜੀ ਚੀਜ਼ ਪਾਈ ਨਹੀਂ। ਤੇ ਇਹਨਾਂ ਨੂੰ ਵੀ ਯਾਰ ਛੋਲੇ ਪਾ ਦਈਏ ਵੱਡਿਆਂ ਨੂੰ ਥੋੜ੍ਹੇ ਜਿਹੇ ਮੁੱਠੀ ਕੁ, ਉਹ ਹੱਥ ਨੇ ਪਾਵਾਂਗੇ ਇਹਨਾਂ ਨੂੰ ਕਣਕ ਸਾਰਾ ਕੁਛ ਹਨਾ। ਤੇ ਨਾ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਰੱਖ ਦਈਏ, ਰਾਤ ਵੀ ਨਹੀਂ ਰੱਖਿਆ ਗਿਆ ਵਿਚਾਰੇ ਨੂੰ ਪਾਣੀ ਪੂਣੀ ਹਨਾ, ਗਲਤ ਹੋ ਜਾਂਦਾ ਕੰਮ, ਤਾਂ ਕਰਕੇ ਮੈਂ ਕਿਹਾ ਚੱਲ ਆਪਣੇ ਮੂੰਹ ਨੇ ਲਾਤੇ ਨਾ ਟਾਕੇ ਜੀ। ਚੱਲ ਕੋਈ ਨਾ, ਛੋਲਿਆਂ ਦੀ ਮੁੱਠ ਭਰ ਲਈਏ ਇੱਕ, ਛੋਲੇ ਇੰਨੇ ਕੁ ਖਾ ਲੈਣਗੇ, ਚੱਲ ਇੰਨੇ ਸਾਰਾ ਦਿਨ ਜਾ ਲੰਘ ਜੂ, ਵਿਚਾਰੇ ਕੱਲ੍ਹ ਦੇ ਭੁੱਖੇ ਨੇ। ਪਾਣੀ ਪਾ ਦਈਏ ਇਹਨਾਂ ਨੂੰ। ਚੱਕ ਬਾਈ, ਉਹ ਮਿਲੀਆਂ ਨਹੀਂ ਯਾਰ ਰਬੜ ਦੀਆਂ ਪੀਪੀਆਂ ਜਿਹੀਆਂ, ਹਲੇ ਉਹ ਵੀ ਲਿਆਉਣੀਆਂ ਨੇ ਇਹਨਾਂ ਦੇ ਪਾਣੀ ਖਾਤਰ। ਉਹਦਾ ਪਾਣੀ ਚੱਕ ਹੀ ਦਿੰਦਾ ਉਹਨਾਂ, ਕੋਈ ਏਡੀ ਗੱਲ ਨਹੀਂ ਹੈਗੀ ਪਿਆ ਕੇ। ਤੇ ਹੁਣ ਇਹਨਾਂ ਨੇ ਪਾਣੀ ਪੀ ਲਿਆ, ਹੁਣ ਮੈਂ ਕਹਿੰਦਾ ਮਤਲਬ ਹੁਣ ਰੱਖਤਾ, ਪਾਣੀ ਪੀ ਲਿਆ ਸੀ, ਚੱਕ ਹੁਣ ਹੁਣ ਚੱਕੋ ਭਾਈ, ਪਾਣੀ ਵੀ ਪੀ ਲਓ ਆਪਦਾ। ਹੁਣ ਲੀਲਾ ਡੱਬਾ ਜਿਹਾ ਦੇਖੀ ਜਾ, ਹਜੇ ਬਣ ਜਾਣ ਦੇ ਇਹਨੂੰ, ਝਾੜੇ ਚ ਆ ਜੇ ਕਬੂਤਰ ਇਹ। ਜਦੋਂ ਬਣ ਗਿਆ ਉਦੋਂ ਦਿਖਾਵਾਂਗੇ ਹੁਣ ਤਜਰਬਾ ਕਰਕੇ ਇਹਦਾ। ਕਬੂਤਰ ਪਿੱਛੇ ਝਾੜੇ 'ਚ ਹੀ ਨੇ ਸਾਰੇ, ਪੂੰਛਾਂ ਪਾਂਛਾਂ ਆਹ ਲਾਲ ਜਿਹੇ ਦੇ ਪੂੰਛ ਆਈ ਜਾਂਦੀ ਆ, ਆਹ ਹਰੇ ਪੱਲੇ ਵਾਲੇ ਦੇ ਪੂੰਛ ਆਈ ਜਾਂਦੀ ਆ ਹਨਾ। ਇਹਦਾ ਪੂੰਛਾਂ ਹੀ ਜਾਂਦੇ ਨੇ ਇਹਨਾਂ ਦੇ, ਇਹਨਾਂ ਨੂੰ ਬਣ ਜਾਣ ਦੇ ਕੁਛ, ਫਿਰ ਦੇਖਾਂਗੇ ਝੱਟ। ਮੈਂ ਇਹਨਾਂ ਨੂੰ ਪਾਣੀ ਪੂਣੀ ਹੋਰ ਰੱਜ ਕੇ ਪੀ ਲੈਣ ਦੇ, ਫਿਰ ਇਹਨਾਂ ਦਾ ਪਾਣੀ ਪਈ ਰਹਿਣ ਦੇ, ਅਵਲ ਦਾ ਕੋਈ ਚੱਕਰ ਵੀ ਨਹੀਂ ਹੁਣ ਤਾਂ, ਇਹਦਾ ਪੱਖੀ ਬਣੂ ਯਾਰ। ਯਾਰ ਫੁੰਸੀ ਜਿਹੀ ਵਧੀ ਜਾਂਦੀ ਐ, ਹੁਣ ਕੀ ਲਾਈਏ, ਚਲੋ ਦੇਖਦੇ ਆ ਯਾਰ। ਆਹ ਛੋਟਿਆਂ ਨੂੰ ਤਾਂ ਇਕੱਲਾ ਪਾਣੀ ਪਾਣੀ ਰੱਖਾਂਗੇ, ਇਹਨਾਂ ਨੂੰ ਤਾਂ ਰਾਤ ਦਾਣੇ ਮੈਂ ਪਾ ਗਿਆ ਦੀ, ਹੱਥ ਨਹੀਂ ਪਾਵਾਂਗੇ ਇਹਨਾਂ ਨੂੰ ਦਾਣੇ ਹੁਣ। ਹੁਣ ਦਾਣਾ ਦੂਣਾ ਇਹਨਾਂ ਨੂੰ ਕੋਈ ਨਹੀਂ ਪਾਉਂਦੇ, ਕਿਉਂ ਇਹਨਾਂ ਨੂੰ ਤਾਂ ਮੈਂ ਰੱਖ ਗਿਆ ਤੀ ਬਈ ਰਾਤ ਦਾਣੇ ਥੋੜ੍ਹੇ ਜਿਹੇ ਪਾ ਗਿਆ ਤੀ, ਇੰਨੇ 'ਚ ਇਹਨਾਂ ਦਾ ਚੱਲ ਤਰਵਾਸ ਜਿਹਾ ਹੋ ਗਿਆ। ਬਸ ਇਹਨਾਂ ਨੂੰ ਪਾਣੀ ਪਾਣੀ ਰੱਖ ਦਈਏ ਇਕੱਲਾ ਹੁਣ। ਪਾਣੀ ਤਾਂ ਜਾਨਵਰ ਨੂੰ ਜ਼ਰੂਰੀ ਹੈ, ਮੂੰਹ ਸੁੱਕਦਾ ਜਾਨਵਰ ਦਾ, ਮਤਲਬ ਮੱਲੀ ਆਪਾਂ ਨੂੰ ਹੀ ਪਤਾ। ਬੈਠੇ ਨੇ ਹੁਣ ਸੈੱਟ ਨੇ ਜਮਾਂ। ਹੁਣ ਤਾਂ ਕਹਿੰਦੇ ਇੱਕ ਇੱਕ ਡਾਈ ਇਹਨਾਂ ਦੀ ਹੋਰ ਕਰਾਉਣੀ ਆ ਬਸ ਬਈ। ਵੱਧ ਤੋਂ ਵੱਧ ਨਵੇਂ ਬੱਚੇ ਉਡਾਇਆ ਕਰਾਂ, ਜਿਹੜੇ ਨਵੇਂ ਬੱਚੇ ਕੱਢੇ ਨੇ ਨਾ ਤਿੰਨ, ਉਹਨਾਂ 'ਚ ਤਿੰਨੇ ਪੂਰ ਚੜ੍ਹ ਗਏ ਤਾਂ ਉਹਨਾਂ 'ਚੋਂ ਆਪਣੇ ਦੋ ਨੇ, ਇੱਕ ਤਾਂ ਹੈਪੀ ਨੂੰ ਦੇਣਾ ਆਪਾਂ, ਤਾਂ ਕਰਕੇ ਉਹ ਤੋਂ ਬਾਅਦ ਉਹ ਤਾਂ ਹੈਪੀ ਨੂੰ ਦੇ ਹੀ ਦੇਵਾਂਗੇ। ਲਾਉਣੇ ਆ ਕੋਈ ਪ੍ਰੋਜੈਕਟ, ਨਿੰਮੂ ਤੋਂ ਮੰਗਦੇ ਆ ਕਬੂਤਰੀ ਕੋਈ ਵੀ ਯਾਰ, ਕਬੂਤਰੀ ਦੇ ਕਬੂਤਰ ਆਪਣੇ ਲਵੇ ਚੰਗਾ ਚਿੱਟੀਆਂ ਜਿਹਾ। ਇਹਨਾਂ ਨੂੰ ਵੀ ਪਾਣੀ ਪੂਣੀ ਧਰਦੇ ਆ ਬਸ, ਕੋਈ ਨਾ ਅੰਦਰ ਜਾਣ ਦੇ ਇਹਨਾਂ ਨੂੰ, ਪਾਣੀ ਧਰ ਦਿੰਦੇ ਇਹਨਾਂ ਨੂੰ ਵੀ, ਕੋਈ ਦਿੱਕਤ ਨਹੀਂ। ਹੱਥ ਨੇ ਆ ਕੇ ਨਾ ਤਾਂ ਖੇਤ ਬਈ ਰੇਹ ਸਿੱਟ ਕੇ ਆਉਣਾ ਅੱਜ, ਉਹ ਵੀ ਲੇਟ ਹੋ ਰਿਹਾ ਅੱਜ, ਸੱਥ ਨੇ ਸਿੱਟ ਕੇ ਆਊਂਗਾ ਰੇ, ਹੱਥ ਨੇ ਟਾਈਮ ਨਾਲ ਦਾਣੇ ਦੂਣੇ ਪਾ ਦਾਂਗੇ ਇਹਨਾਂ ਨੂੰ। ਦੇਣੇ ਆਪਣੇ ਸਾਰੇ ਸੈੱਟ ਨੇ ਜਾਨਵਰ ਯਾਰ, ਓਕੇ ਦੀ ਰਿਪੋਰਟ ਆ, ਬੱਚੇ ਜੇ ਵੀ ਓਕੇ ਨੇ। ਆਹ ਰੋਜਾ ਜਿਹਾ ਬੱਚਾ, ਚਿੱਟਾ ਜਿਹਾ ਬੱਚਾ ਤਾਂ ਚੱਲ ਠੀਕ ਉੱਡਿਆ ਅੱਜ ਵੀ, ਵੀ ਚੱਲ ਲੰਬਾ ਜਿਹਾ ਉੱਡਿਆ ਵੀ, ਚੱਲ ਕਹਿਣ ਦਾ ਮਤਲਬ ਸਾਰੇ ਪਿੰਡੇ ਦੇ ਨਾ। ਆਹ ਯਾਰ ਰੋਜਾ ਜਿਹਾ ਕਾਲਾ ਰੋਜਾ ਇੱਧਰ ਕਬੂਤਰ ਰੱਖੇ ਨੇ ਮੁੰਡੇ ਦੇ, ਉਹਦੇ ਘਰਾਂ 'ਤੇ ਹੀ ਫਿਰਦਾ ਰਹਿੰਦਾ ਉਹਦੇ, ਮੈਨੂੰ ਐਂ ਡਰ ਹੁੰਦਾ ਬੈਠ ਹੀ ਨਾ ਜਾਵੇ ਭੈਣ, ਨੀਵਾਂ ਹੋ ਜਾਂਦਾ ਅਤੇ ਐਂ ਜਾਂਦਾ ਵੀ ਉਹਦੀ ਨਾ ਬਹਿ ਜੇ ਪੱਟੂ ਕਿਤੇ ਜਾ ਕੇ, ਔਖਾ ਹੋ ਜੇ।
ਤੇ ਬਸ ਠੀਕ ਆ ਬਈ, ਇਹਨਾਂ ਨੇ ਖਾ ਲਏ ਦਾਣੇ ਦੂਣੇ ਆਪਦੇ, ਫਿਰ ਲੈਣ ਇਹਨਾਂ ਨੂੰ ਹਲੇ ਆਪਾਂ ਉਹ ਬਾਅਦ ਅੰਦਰ ਬੰਦ ਕਰ ਜਾਂਗੇ ਇਹਨਾਂ ਨੂੰ ਬਸ ਆਪਾਂ। ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਹੋਰ ਬਈ ਘਰ ਪਰਿਵਾਰ ਘੈਂਟ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਸੋਹਣੇ ਹੋਣ ਬਈ। ਤੇ ਆ ਗਏ ਆਪਾਂ ਇੱਧਰ ਤੇ ਦਾਣੇ ਦੂਣੇ ਪਾਈਏ। ਕੱਲ ਤੁਸੀਂ ਦੇਖਦੇ ਹੋ ਵੀਡੀਓ, ਕੱਲ ਦਾ ਆਪਾਂ ਬਾਹਲਾ ਲੇਟ ਹੋ ਗਏ ਸੀ ਬਈ। ਕੱਲ ਤਾਂ ਆਪਾਂ ਅੱਠ ਵਜੇ ਪਾਏ ਨੇ ਦਾਣੇ ਇਹਨਾਂ ਨੂੰ। ਅੱਜ ਮੈਂ ਚੱਲ ਯਾਰ ਸੁਨੇਹਾ ਪਾ ਦਈਏ, ਕੱਲ੍ਹ ਤਾਂ ਬਿਜੀ ਸੀ ਥੋੜ੍ਹਾ ਜਿਹਾ। ਤੇ ਇਹਨਾਂ ਨੂੰ ਵੀ ਪਾਤੇ ਬਈ ਦਾਣੇ ਆਪਣੇ ਜਾਨਵਰਾਂ ਨੂੰ, ਬੱਚਿਆਂ ਨੂੰ। ਇਹਨਾਂ ਨੇ ਖਾ ਵੀ ਲਿਆ ਲਗਭਗ, ਪਾਣੀ ਪਿਆ ਗਾ, ਇਹੀ ਪਾਣੀ ਪੀ ਲੈਣਗੇ। ਪਹਿਲਾਂ ਮੈਂ ਟੂਟੀ ਦੇਖ ਲਾਂ ਵੀ ਚੱਲਦੀ ਹੈ, ਪਹਿਲਾਂ ਪਾਣੀ ਹੋਰ ਭਰ ਲਾਂਗੇ ਯਾਰ, ਇਹਨੂੰ ਨਿੱਘਾ ਪਾਣੀ ਭਰਦਾ ਚੱਲਦੀ ਹੈ ਸ਼ੁਕਰ। ਨਿੱਘਾ ਪਾਣੀ ਪਾ ਦਈਏ, ਨਹੀਂ ਉਹਨਾਂ ਨੂੰ ਦੂਜੇ ਖੁੱਡੇ ਵਾਲਿਆਂ ਨੂੰ ਕੱਢ ਕੇ ਉਹਨਾਂ 'ਚ ਵੀ ਨਿੱਘਾ ਪਾਈਏ। ਠੰਡਾ ਹੋ ਜਾਂਦਾ ਇੱਕ ਤਾਂ, ਇੱਕ ਇਹ ਪਾਣੀ ਵਿੱਚ ਵੜਦੇ ਨੇ, ਖਰਾਬ ਕਰ ਦਿੰਦੇ ਨੇ। ਲਓ ਭਾਈ, ਬਾਜਰਾ ਪਾਤਾ, ਬਾਜਰਾ ਖਾ ਲੈਣਗੇ। ਚੱਕੋ ਭਾਈ ਸਾਫ ਪਾਣੀ। ਲਓ ਬਾਈ, ਇਹ ਲਏ ਰੱਜ। ਹੁਣ ਯਾਰ ਦੂਜੇ Kabootar ਨੂੰ ਛੋਲੇ ਪਾ ਕੇ ਉਹਦਾ ਦਾਣੇ ਪਾ ਦਈਏ ਬਈ, ਭੁੱਖੇ ਨੇ ਉਹ ਵੀ Kabootar ਵਿਚਾਰੇ। ਹੁਣ ਤਾਂ ਤੜਕੇ ਛੋਲੇ ਪਾਏ ਸੀ ਥੋੜ੍ਹੇ ਜਿਹੇ, ਮੈਂ ਕਿਹਾ ਚੱਲ ਜਾਨਵਰ ਨੂੰ ਪਾਉਣੇ ਵੀ ਚਾਹੀਦੇ ਨੇ। ਚੱਕੋ ਤੇ ਹੁਣ ਕਣਕ ਪਾ ਦਈਏ ਯਾਰ, ਛੋਲੇ ਖਾ ਲੈਣਗੇ, ਕਣਕ ਪਾ ਦਾਂਗੇ ਨਾਲ ਦੀ ਨਾਲ, ਕੰਮ ਨਿਬੇੜੀਏ।
ਇਹਨਾਂ ਨੂੰ ਤਾਂ ਇੱਧਰ ਰੱਜ ਲਏ ਯਾਰ, ਹੁਣ ਇਹਦਾ ਮਾੜੇ ਮਾੜੇ ਖਾਣਗੇ ਪਤਾ ਨਹੀਂ ਨਾ। ਹਾਂ, ਬੱਚਿਆਂ ਬੁੱਚਿਆਂ ਨੂੰ ਚੁੱਗ ਵਾਲੇ ਨੇ ਹੁਣ ਸਾਰੇ। ਚੱਕੋ ਭਾਈ, ਤੇ ਹੁਣ ਉਹਨਾਂ ਨੂੰ ਵੱਡਿਆਂ ਨੂੰ ਪਾ ਦਈਏ ਦਾਣੇ, ਇੰਨੇ ਕੁ ਤਾਂ ਮੁੱਕਦੇ ਨਹੀਂ ਹੈਗੇ, ਤੜਕੇ ਵੀ ਪਾਏ ਤੀਗੇ ਛੋਲੇ ਆਪਾਂ, ਨਹੀਂ ਖਾ ਜਾਂਦੇ ਨੇ ਮਿੰਟ 'ਚ ਹੀ। ਹੂੰ, ਦੇਖੋ ਪਰਸੋਂ ਪਈ ਨਹੀਂ ਹੈਗੇ, ਅੱਜ ਕੱਲ੍ਹ ਰਾਤ ਪਾ ਕੇ ਨਹੀਂ ਗਿਆ ਮੈਂ ਦਾਣੇ ਇਹਨਾਂ ਨੂੰ, ਉਹਨਾਂ ਨੂੰ ਪਾ ਗਿਆ ਸੀ। ਚੱਕੋ ਬਈ, ਸਿਸਟਮ ਹੋ ਗਿਆ ਓਕੇ। ਪਾਣੀ ਪੂਣੀ ਵੀ ਚੱਕ ਦਾਂਗੇ ਹੁਣ ਇਹਨਾਂ ਨੂੰ, ਪਾਣੀ ਪੂਣੀ ਆਪਦਾ ਪੀ ਬੈਠੇ ਨੇ ਇਹ ਸਾਰੇ ਹਨਾ। ਤੇ ਇਹਨਾਂ ਦਾ ਤਾਂ ਆਹ ਤਾਂ ਬਾੜੀ ਯਾਰ ਖੁੱਡੇ 'ਚ ਹੁਣ ਅੰਦਰ ਬਹੁਤ ਟਾਈਮ ਹੋ ਗਿਆ ਫਿਰਦਿਆਂ ਨੂੰ, ਬਾਹਰੋਂ ਬੂਰੋਂ ਵੀ ਖਾ ਲਿਆ ਇਹਨਾਂ ਨੇ। ਚਲੋ ਭਾਈ ਚੋਬਰੋ, ਤੁਸੀਂ ਤਾਂ ਅੰਦਰ ਚਲੋ, ਖੜੇ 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 ਚਲੋ, ਪਿੱਛੇ ਜਿਹੇ ਹਟੀ ਜਾਣਗੇ। ਚਲੋ ਚਲੋ ਚਲੋ। ਚੱਕੋ ਭਾਈ, ਇਹਨਾਂ ਤਾਂ ਕਰਤਾ ਆਪਾਂ ਨਿੱਲ ਕੰਮ, ਤੇ ਹੁਣ ਰਹਿ ਗਿਆ ਬਸ ਇਹਨਾਂ ਦਾ ਜਾਨਵਰਾਂ ਦਾ ਆਪਣੇ ਦਾ। ਹੁਣ ਤਾਂ ਇਹਨਾਂ ਦਾ ਵੀ ਨਿੱਲ ਹੀ ਆ ਬਸ, ਦਾਣੇ ਪਾ ਦੇ ਇਹਨਾਂ ਨੂੰ, ਖਾ ਲੈਣਗੇ। ਤੇ ਬੱਚਿਆਂ ਨੂੰ ਬਾਜਰੇ ਬੂਜਰੇ ਪਾ ਕੇ ਬੱਚੇ ਵੀ ਰਜਾ ਰਜਾ ਤੇ ਬਈ, ਪਾਣੀ ਪੂਣੀ ਪੀ ਲੈਣਗੇ ਸਾਰੇ। ਇਹ ਆਪਣੇ ਵੱਡੇ ਨੇ। ਓਕੇ ਦੀ ਰਿਪੋਰਟ ਹੈ ਸਾਰੀ। ਤੇ ਬਾਕੀ ਬਈ ਠੀਕ ਹੈ, ਹੁਣ ਜੇ ਵੀਡੀਓ ਵਧੀਆ ਲੱਗਦੀ ਯਾਰ ਲਾਈਕ ਕਰਿਆ ਕਰੋ, ਕਮੈਂਟ ਕਰੋ ਸੋਹਣਾ ਜਿਹਾ ਨਾ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ ਬਈ। ਓਕੇ।